ਫਤਿਹਗੜ੍ਹ ਸਾਹਿਬ 'ਚ ਸ਼ਹੀਦੀ ਜੋੜ ਮੇਲੇ ਲਈ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਪ੍ਰਬੰਧਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ। ਇਹਨਾਂ ਪ੍ਰਬੰਧਾਂ ਦਾ ਜ਼ਿਕਰ ਕਰਦੇ ਹੋਏ ਸੀਐਮ ਮਾਨ ਨੇ ਦੱਸਿਆ ਕਿ ਇਸ ਜੋੜ ਮੇਲੇ ਦੀ ਸਭਾ ਦੇ ਵਿੱਚ 6 ਡਿਸਪੈਂਸਰੀਆਂ ਅਤੇ 20 ਆਮ ਆਦਮੀ ਕਲੀਨਿਕ ਖੋਲ੍ਹੇ ਜਾਣਗੇ। ਉੱਥੇ ਹਰ ਤਰ੍ਹਾਂ ਦੀ ਦਵਾਈ ਅਤੇ ਹਰ ਤਰ੍ਹਾਂ ਦਾ ਇਲਾਜ ਮੁਹੱਈਆ ਕਰਵਾਇਆ ਜਾਏਗਾ। ਸ਼ਹੀਦੀ ਜੋੜ ਮੇਲੇ ਲਈ 200 ਸ਼ਟਲ ਬੱਸਾਂ ਮੁਫਤ ਯਾਤਰਾ ਕਰਵਾਉਣਗੀਆਂ। ਇਹਨਾਂ ਬੱਸਾਂ 'ਚ ਡਿਸਪਲੇ ਲੱਗੀ ਹੋਏਗੀ ਕਿ ਬੱਸ ਕਿਸ-ਕਿਸ ਸਥਾਨ ਤੇ ਜਾਏਗੀ। ਡਿਸਪਲੇ ਤੇ ਬੱਸਾਂ ਦੀ ਟਾਈਮਿੰਗ ਦੱਸੀ ਜਾਵੇਗੀ। ਸ਼ਰਧਾਲੂਆਂ ਜਿੱਥੇ ਵੀ ਦਰਸ਼ਨ ਕਰਨੇ ਹਨ ਜਾਂ ਸ਼ਰਧਾਂਜਲੀ ਦੇਣੀ ਹੈ, ਉਹ ਉਸ ਸਥਾਨ ਤੇ ਈ ਰਿਕਸ਼ਾ ਰਾਹੀਂ ਜਾ ਸਕਦੇ ਨੇ ਤੇ ਈ ਰਿਕਸ਼ਾ ਤੇ ਵਾਪਸ ਵੀ ਆ ਸਕਦੇ ਨੇ। ਮੁੱਖ ਮੰਤਰੀ ਨੇ ਦੱਸਿਆ ਕਿ ਸਾਫ਼ ਸਫਾਈ ਲਈ ਸਵੀਪਿੰਗ ਮਸ਼ੀਨਾਂ ਮੰਗਵਾਈਆਂ ਗਈਆਂ ਨੇ। ਸਫਾਈ ਲਈ ਪਾਰਟੀ ਦੇ ਵਲੰਟੀਅਰਾਂ ਨੂੰ ਖਾਸ ਤੌਰ ਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਇਹ ਵਲੰਟੀਅਰ ਇੱਕ ਕੈਰੀ ਬੈਗ ਲੈ ਕੇ ਘੁੰਮਦੇ ਰਹਿਣਗੇ, ਜਿੱਥੇ ਵੀ ਕੁਝ ਕਚਰਾ ਦਿਖਾਈ ਦਿੰਦਾ ਹੈ ਉਹ ਸਾਫ਼ ਕਰ ਦੇਣਗੇ। ਰਾਤ ਦੇ ਵੇਲੇ ਵੀ ਸਫਾਈ ਦਾ ਕੰਮ ਚੱਲਦਾ ਰਹੇਗਾ। ਸੰਚਾਰ ਦੇ ਸਾਧਨਾਂ ਨੂੰ ਸੁਚਾਰੂ ਰੱਖਣ ਦੇ ਲਈ ਟੈਲੀਕਾਮ ਕੰਪਨੀਆਂ ਨੂੰ ਅਸਥਾਈ ਤੌਰ ਤੇ ਮੋਬਾਈਲ ਟਾਵਰ ਲਗਾਉਣ ਦੇ ਲਈ ਕਿਹਾ ਗਿਆ ਹੈ, ਤਾਂ ਜੋ ਇੰਨੀ ਭੀੜ ਦੇ ਵਿੱਚ ਸ਼ਰਧਾਲੂਆਂ ਨੂੰ ਨੈਟਵਰਕ ਦੀ ਸਮੱਸਿਆ ਨਾ ਆਵੇ। ਪੁਲਿਸ ਦੇ ਵੱਲੋਂ ਵੀ ਇੱਕ ਵੱਖ ਇੰਟੀਗ੍ਰੇਟਿਡ ਕੰਟਰੋਲ ਰੂਮ ਬਣਾਇਆ ਗਿਆ ਹੈ। ਇਸ ਪੂਰੇ ਜੋੜ ਮੇਲੇ 'ਚ 300 ਸੀਸੀਟੀਵੀ ਕੈਮਰਿਆਂ ਰਾਹੀਂ ਨਜ਼ਰ ਰੱਖੀ ਜਾਵੇਗੀ। ਇਸ ਤੋਂ ਇਲਾਵਾ 3300 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਤਾਇਨਾਤ ਰਹਿਣਗੇ। ਡਰੋਨਾਂ ਦੇ ਜ਼ਰੀਏ ਵੀ ਨਿਗਰਾਨੀ ਰੱਖੀ ਜਾਵੇਗੀ।
ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਜਿਹੜੀ ਸਭਾ ਕਹਿੰਦੇ ਆ ਜਿਹਨੂੰ, ਉਹਦੇ ਵਾਸਤੇ ਜਿਹੜੇ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ ਉਹਨਾਂ ਬਾਰੇ, ਕਿਉਂਕਿ ਉਹਦੇ ਚ ਲੱਖਾਂ ਦੀ ਗਿਣਤੀ ਚ ਲੋਕ ਆਉਂਦੇ ਨੇ ਔਰ ਆਉਣੇ ਸ਼ੁਰੂ ਹੋ ਚੁੱਕੇ ਨੇ ਹੁਣ ਵੀ, ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਕਿਹੜੀ ਕਿਹੜੀ ਸੁਵਿਧਾ ਜਾਂ ਕਿਹੜੀ ਕਿਹੜੀ ਸਹੂਲਤ ਜਾਂ ਕਿਹੜੀ ਐਮਰਜੈਂਸੀ ਸੇਵਾ ਉੱਥੇ ਅਵੇਲੇਬਲ ਹੈ। ਸਿਹਤ ਸੁਵਿਧਾਵਾਂ ਤੋਂ ਸ਼ੁਰੂ ਕਰ ਲੈਂਦੇ ਹਾਂ। 6 ਡਿਸਪੈਂਸਰੀਆਂ ਤੇ 20 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਸਾਰੇ ਸਭਾ ਦੇ ਏਰੀਏ ਦੇ ਵਿੱਚ ਖੋਲ੍ਹੇ ਜਾਣਗੇ। ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਰੋਹ ਤੇ ਖੋਲ੍ਹੇ ਗਏ ਸੀਗੇ, ਤੇ ਉੱਥੇ ਹਰ ਕਿਸਮ ਦੀ ਦਵਾਈ, ਹਰ ਕਿਸਮ ਦਾ ਟ੍ਰੀਟਮੈਂਟ ਜਿਹੜਾ ਅਵੇਲੇਬਲ ਹੋਊਗਾ। ਡਾਕਟਰਾਂ ਦੀ ਟੀਮ ਉੱਥੇ ਹਰ ਇੱਕ ਕਲੀਨਿਕ ਤੇ ਡਿਸਪੈਂਸਰੀਆਂ 'ਚ ਅਵੇਲੇਬਲ ਰਹੂਗੀ, ਤਾਂ ਕਿ ਕੋਈ ਕਿਸੇ ਨੂੰ ਕੋਈ ਰੱਬ ਨਾ ਕਰੇ ਕੋਈ ਸਿਹਤ ਪੱਖੋਂ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਹ ਨਾਲ ਦੇ ਕਿਸੇ ਸੱਜੇ ਖੱਬੇ ਜੋ ਵੀ ਉਹਨਾਂ ਦੇ ਨੇੜੇ ਤੇੜੇ ਕਲੀਨਿਕ ਹੈ ਉੱਥੇ ਜਾ ਕੇ ਆਪਣਾ ਇਲਾਜ ਕਰਾ ਸਕਦੇ ਨੇ।
ਇਸ ਤੋਂ ਇਲਾਵਾ 200 ਸ਼ਟਲ ਬੱਸਾਂ ਬਿਲਕੁਲ ਫ੍ਰੀ ਸਰਵਿਸ, ਉਹ ਜਿਹੜੀਆਂ ਲੋਕਾਂ ਲਈ ਉਹਨੂੰ ਲੈ ਕੇ ਜਾਣ ਵਾਸਤੇ, ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚ ਮੱਥਾ ਟਿਕਾ ਕੇ ਫਿਰ ਅਲੱਗ-ਅਲੱਗ ਥਾਵਾਂ ਵਾਸਤੇ ਉਹਨਾਂ ਦੇ ਉੱਤੇ ਡਿਸਪਲੇ ਲੱਗਿਆ ਹੋਊਗਾ ਕਿੱਥੋਂ ਕਿੱਥੇ ਤੱਕ ਜਾਂਦੀ ਹੈ ਬੱਸ ਇਹ, ਅਗਲਾ ਟਾਈਮ ਕਿੰਨੇ ਵਜੇ ਦਾ ਹੈ। 200 ਬੱਸਾਂ ਨੇ ਜਿਨ੍ਹਾਂ ਦਾ ਡਿਸਪਲੇ ਕੀਤਾ ਹੋਊਗਾ ਕਿ ਇੱਥੋਂ ਇੰਨੇ ਮਿੰਟ ਤੇ ਬੱਸ ਜਾਊਗੀ, ਫਿਰ ਅਗਲੀ ਬੱਸ ਇੰਨੇ ਮਿੰਟ ਬਾਅਦ ਆਊਗੀ, ਇਦਾਂ ਸਾਰਾ ਉਹ ਸ਼ਡਿਊਲ ਜਿਹੜਾ ਬੱਸਾਂ ਦਾ ਉਹ ਡਿਸਪਲੇ ਕੀਤਾ ਹੋਊਗਾ। 100 ਤੋਂ ਜ਼ਿਆਦਾ ਈ ਰਿਕਸ਼ੇ, ਇਹ ਵੀ ਫ੍ਰੀ ਬਿਲਕੁਲ ਸਰਵਿਸ ਹੈ। ਜਿੱਥੇ ਮਰਜ਼ੀ ਤੁਸੀਂ ਈ ਰਿਕਸ਼ੇ ਨੂੰ ਲੈ ਜਾਓ, ਉੱਥੇ ਜਾ ਕੇ ਤੁਸੀਂ ਮੱਥਾ ਟੇਕਣਾ ਹੈ, ਕਿਤੇ ਦਰਸ਼ਨ ਕਰਨੇ ਨੇ, ਸ਼ਰਧਾਂਜਲੀ ਦੇਣੀ ਹੈ, ਉਹ ਕਰਕੇ ਜਿਹੜਾ ਮਰਜ਼ੀ ਦੁਬਾਰਾ ਜਦੋਂ ਆਉਂਗੇ ਉਹ ਹੋਰ ਈ ਰਿਕਸ਼ਾ ਕੋਈ ਆਊਗਾ ਤਾਂ ਉਹਦੇ ਤੇ ਵਾਪਸ ਆ ਜਾਓ, ਜਿੱਥੇ ਵੀ ਜਾਣਾ ਉਹਨੂੰ ਲੈ ਜਾਓ। ਤੇ ਅਨੰਦਪੁਰ ਸਾਹਿਬ ਬਹੁਤ ਇਹਨਾਂ ਈ ਰਿਕਸ਼ਿਆਂ ਕਰਕੇ ਲੋਕਾਂ ਨੂੰ ਸੁਵਿਧਾ ਹੋਈ ਸੀ, ਬਜ਼ੁਰਗਾਂ ਨੂੰ ਖਾਸ ਤੌਰ ਤੇ, ਜਿਨ੍ਹਾਂ ਲਈ ਤੁਰਨਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ। ਇਸ ਤੋਂ ਇਲਾਵਾ ਸਾਫ਼ ਸਫਾਈ ਵਾਸਤੇ ਸਵੀਪਿੰਗ ਮਸ਼ੀਨਾਂ ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈਆਂ ਗਈਆਂ ਨੇ। ਤੇ ਸਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਸਪੈਸ਼ਲੀ ਇਹ ਹਦਾਇਤਾਂ ਪਾਰਟੀ ਵੱਲੋਂ ਜਾਰੀ ਹੋਈਆਂ ਨੇ ਕਿ ਉਹਨਾਂ ਨੇ ਸਫਾਈ ਦਾ ਕੰਮ ਕਰਨਾ ਹੈ। ਹਰ ਵਲੰਟੀਅਰ ਜਿਹੜਾ ਉਹ ਇੱਕ ਕੈਰੀ ਬੈਗ ਉਹਦੇ ਕੋਲੇ ਹੋਊਗਾ, ਜਿੱਥੇ ਕਿਤੇ ਵੀ ਕੋਈ ਕਾਗਜ਼, ਕੋਈ ਪੱਤਾ, ਕੋਈ ਗਲਾਸ, ਕੋਈ ਕੂੜਾ ਕਰਕਟ ਕੋਈ ਪਿਆ, ਉਹ ਚੁੱਕ ਕੇ ਉਹਨੂੰ ਆਪਣੇ ਬੈਗ 'ਚ ਪਾ ਕੇ ਛੋਟੇ ਹਾਥੀ ਜਿਹੜੇ ਨੇ ਹਾਇਰ ਕੀਤੇ ਹੋਏ ਨੇ, ਉਹ ਉਹਨਾਂ ਦੇ ਵਿੱਚ ਰੱਖ ਕੇ ਉਹਨੂੰ ਨਾਲ ਦੀ ਨਾਲ ਡਿਸਪੋਜ਼ ਆਫ ਕਰ ਦੇਣਗੇ, ਸਫਾਈ ਕਰ ਦੇਣਗੇ। ਤੇ ਰਾਤ ਨੂੰ ਵੀ ਸਫਾਈ ਦਾ ਕੰਮ ਜਿਹੜਾ ਉਹ ਜਾਰੀ ਰਹੂਗਾ। ਵਲੰਟੀਅਰਾਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਸ਼ਿਫਟ ਵਾਈਜ਼ ਲੱਗ ਜਾਣਗੀਆਂ।
ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਸਾਡੇ ਧਿਆਨ ਵਿੱਚ ਆਇਆ ਹੈ ਕਿ ਪਿਛਲੇ ਸਾਲ ਕੁਝ ਅਨਅਧਿਕਾਰਿਤ ਖੂਨਦਾਨ ਕੈਂਪ ਲਗਾਏ ਗਏ, ਜਿਨ੍ਹਾਂ ਦੀ ਇਸ ਵਾਰ ਜਾਂਚ ਪੜਤਾਲ ਕੀਤੀ ਜਾਵੇਗੀ। ਸੰਗਤ ਨੂੰ ਅਪੀਲ ਕੀਤੀ ਹੈ ਕਿ ਸਰਕਾਰ ਵੱਲੋਂ ਅਧਿਕਾਰਕ ਖੂਨਦਾਨ ਕੈਂਪ ਤੇ ਹੀ ਖੂਨਦਾਨ ਕੀਤਾ ਜਾਵੇ ਤਾਂ ਜੋ ਉਸ ਦੀ ਸਹੀ ਵਰਤੋਂ ਹੋ ਸਕੇ।
ਤੇ ਇੱਕ ਜਿਹੜਾ ਪਿਛਲੇ ਸਾਲ ਦਾ ਐਕਸਪੀਰੀਅੰਸ ਸੀਗਾ, ਕੁਝ ਅਨਆਥੋਰਾਈਜ਼ਡ ਖੂਨਦਾਨ ਕੈਂਪ ਵੀ ਲਗਾ ਲੈਂਦੇ ਉੱਥੇ। ਮੈਂ ਬੇਨਤੀ ਕਰੂੰਗਾ ਕਿ ਜਿਹੜੇ ਵੀ ਉਹ ਇਸ ਤਰ੍ਹਾਂ ਦੇ ਉਹ ਨੇ ਕਿ ਆਥੋਰਾਈਜ਼ਡ ਬਲੱਡ ਬੈਂਕ ਦਾ ਸਿਰਫ ਗਵਰਨਮੈਂਟ ਦਾ ਇੱਕ ਪ੍ਰੋਪਰ ਇੱਕ ਉਹਦੀ ਸਾਈਨ ਲੱਗੇ ਹੋਣਗੇ ਕਿ ਖੂਨਦਾਨ ਸਿਰਫ ਇੱਥੇ ਹੀ ਹੋ ਸਕਦਾ। ਕਈ ਵਾਰੀ ਇਦਾਂ ਦੇ ਲੋਕ ਕੁਝ ਆ ਜਾਂਦੇ ਜਿਹੜੇ ਇਹਨਾਂ ਚੀਜ਼ਾਂ ਚੋਂ ਵੀ ਫਾਇਦੇ ਲੱਭਦੇ ਫਿਰਦੇ ਰਹਿੰਦੇ ਆ। ਸੋ ਕਿਤੇ ਵੀ ਗਵਰਨਮੈਂਟ ਵੱਲੋਂ ਅਨਅਪਰੂਵਡ ਕਿਸੇ ਵੀ ਬਲੱਡ ਬੈਂਕ ਦੇ ਵਿੱਚ ਕੋਈ ਡੋਨੇਸ਼ਨ ਨਾ ਕੀਤੀ ਜਾਵੇ। ਗਵਰਨਮੈਂਟ ਦਾ ਜਿਹੜਾ ਹੈਗਾ, ਉੱਥੇ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਡਾਕਟਰ ਵੀ ਹੋਣਗੇ, ਬਕਾਇਦਾ ਉਹਨਾਂ ਦਾ ਜਿਹੜਾ ਬਲੱਡ ਡੋਨੇਸ਼ਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਦੁੱਧ ਵਗੈਰਾ ਜਾਂ ਉਹਨਾਂ ਦੀ ਜਿਹੜੀ ਜੋ ਵੀ ਖੁਰਾਕ ਹੁੰਦੀ ਹੈ, ਉਹ ਵੀ ਹੋਊਗੀ ਤੇ ਨਾਲ ਨਾਲ ਉਸ ਦੀ ਸੰਭਾਲ ਜਿਹੜੀ ਹੈ ਪ੍ਰੋਪਰ ਜਿਹੜੇ ਵੱਡੇ ਹਸਪਤਾਲਾਂ ਦੇ ਜਿਹੜੇ ਬਲੱਡ ਬੈਂਕ ਹੈ, ਉਹਨਾਂ ਦੇ ਆਈਸ ਬਾਕਸ ਦੇ ਜਿਹੜੇ ਉਹਨਾਂ ਵਿੱਚ ਰੱਖ ਕੇ ਇਮੀਡੀਏਟਲੀ ਲੈ ਜਾਵਾਂਗੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਦਿਨ ਦੇ ਵਿੱਚ 1000 ਤੋਂ ਵੱਧ ਯੂਨਿਟ ਜਿਹੜੇ ਆ ਗਏ ਸੀਗੇ। ਸੋ ਇਹ 3 ਦਿਨ, 4 ਦਿਨ, 5 ਦਿਨ, 6 ਦਿਨ, 7 ਦਿਨ ਵੀ ਲੋਕ ਰਹਿੰਦੇ ਆ ਇੱਥੇ। ਸੋ ਇੱਛਾ ਮੁਤਾਬਕ ਜੇ ਕੋਈ ਬਲੱਡ ਡੋਨੇਸ਼ਨ ਕਰਨੀ ਚਾਹੁੰਦਾ ਤਾਂ ਉਹ ਖੂਨ ਦਾ ਜਿਹੜਾ ਇੱਕ ਇੱਕ ਕਤਰਾ ਜਿਹੜਾ ਉਹ ਜਿਹੜਾ ਲੋੜਵੰਦਾਂ ਤੱਕ ਪਹੁੰਚੂਗਾ, ਇਹ ਸਾਡੀ ਵਚਨਬੱਧਤਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਸ਼ਹੀਦੀ ਜੋੜ ਮੇਲੇ ਦੇ ਪ੍ਰਬੰਧਾਂ ਨੂੰ ਲੈ ਕੇ ਸਾਡੇ ਨਾਲ ਐਸਜੀਪੀਸੀ ਵੱਲੋਂ ਹਾਲੇ ਤੱਕ ਕੋਈ ਸੰਪਰਕ ਨਹੀਂ ਕੀਤਾ ਹੈ, ਪਰ ਅਸੀਂ ਆਪਣਾ ਫਰਜ਼ ਸਮਝਦੇ ਹੋਏ ਹਰ ਤਰ੍ਹਾਂ ਦੀ ਸੇਵਾ ਨਿਭਾਉਣ ਦੇ ਲਈ ਤਿਆਰ ਹਾਂ। ਸਾਡੇ ਲਈ ਗੁਰਦੁਆਰਾ ਸਾਹਿਬ ਨੂੰ ਲੈ ਕੇ ਐਸਜੀਪੀਸੀ ਵੱਲੋਂ ਜੋ ਵੀ ਸਹੂਲਤ ਦੀ ਮੰਗ ਕੀਤੀ ਜਾਵੇਗੀ, ਅਸੀਂ ਉਪਲਬਧ ਕਰਵਾਵਾਂਗੇ।
ਸਾਡੇ ਨਾਲ ਐਸਜੀਪੀਸੀ ਨੇ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆਹ ਚਾਹੀਦਾ ਜਾਂ, ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਕੱਲ ਮੀਟਿੰਗ ਬੁਲਾਈ ਸੀ ਜਾਂ ਸਾਡੇ ਐਮਐਲਏ ਸਾਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਅਸੀਂ ਅਵੇਲੇਬਲ ਕਰਾਵਾਂਗੇ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਜਿਹੜੀਆਂ ਸਾਡੇ ਜਿਹੜੇ ਵਿਰਾਸਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ, ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ, ਉਹ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ। ਐਸਜੀਪੀਸੀ ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ, ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਹਾਂ, ਇਹ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਜ਼ ਜਾਂ ਸਾਡੇ ਪ੍ਰਬੰਧ ਨੇ। ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜਾਂ ਅਸੀਂ ਵੀ ਕਰ ਲਾਂਗੇ। ਕੁਝ ਵੀ ਚਾਹੀਦਾ ਹੋਇਆ, ਜੇ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜਾਂ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ, ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ।
ਤੁਸੀਂ ਖੂਨਦਾਨ ਕੈਂਪਾਂ ਦੀ ਗੱਲ ਕੀਤੀ ਹੈ ਕਿ ਜਿਹੜੇ ਪ੍ਰਾਈਵੇਟਲੀ ਗੈਰ ਕਾਨੂੰਨੀ ਲਗਾਉਂਦੇ ਸੀ, ਪਰ ਬਹੁਤ ਸਾਰੇ ਹਸਪੀਟਲ ਇਦਾਂ ਦੇ ਵੀ ਹੈਗੇ ਨੇ ਜਿਹੜੇ ਸੇਵਾ ਕਰਦੇ ਨੇ ਲੋਕਾਂ ਦੀ, ਕੀ ਉਹਨਾਂ ਲਈ ਕੋਈ ਇਦਾਂ ਦੀ ਪ੍ਰੋਵੀਜ਼ਨ ਕੀਤੀ ਜਾਊਗੀ ਕਿ ਉਹ ਤੁਹਾਡੇ ਨਾਲ ਜਾਂ ਸਰਕਾਰ ਨਾਲ?
ਜਾਂ ਤਾਂ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ, ਪਰ ਕੈਂਪ ਇੱਕੋ ਜਗ੍ਹਾ ਤੇ ਹੋਊਗਾ। ਕੈਂਪ ਇਹ ਨਹੀਂ ਹੈਗਾ ਕਿ ਉੱਥੇ ਵੀ ਲੱਗਿਆ ਹੋਇਆ, ਉੱਥੇ ਵੀ ਲੱਗਿਆ ਹੋਇਆ। ਉਹਦੇ ਨਾਲ ਜ਼ਿਆਦਾ ਚਾਂਸ ਹੁੰਦੇ ਨੇ ਕਿ ਉਹ ਕੋਈ ਇਸ ਤਰ੍ਹਾਂ ਦਾ ਜਿਹੜਾ ਅਨਆਥੋਰਾਈਜ਼ਡ ਨਾ ਯੂਜ਼ ਕਰੇ।